ਆ ਚਾਬੀ ਹੱਥਾਂ 'ਚ, ਆ ਚਾਬੀ ਦੋ। ਆ ਚਾਬੀ ਫੜ ਲਈ।
ਰਾਜ ਪਿੱਛੇ ਬਿਠਾ ਦਾ। ਹਾਂ, ਬਸ ਠੀਕ ਹੈ। ਇੱਧਰ ਆ।
ਅਸੀਂ ਕਾਲੀ ਪਈ ਹੈ। ਤੂੰ ਅੱਗੇ ਬੈਠ।
ਬੁਲਾਈਏ ਜਨਾਬ।
ਚੱਲ।
ਪਰਲੇ ਪਾਸੇ ਤੂੰ ਇੱਧਰ ਆ, ਉੱਧਰ ਦੀ ਪਾਓ ਸੰਗਲ ਵਾਲੇ, ਸੰਗਲ ਵਾਲੇ ਉੱਤੋਂ ਦੀ ਉੱਤੋਂ ਦੀ ਬਿਠਾ, ਉੱਤੇ ਮੈਂ ਫੜ ਲਈ ਜਾਂ ਮਗਰ ਬਿਠਾ ਦੋ ਜੀ ਇਹਨਾਂ ਨੂੰ। ਚੱਲ।
ਅਸੀਂ ਗੱਲ ਕਰ ਲਈਏ ਇੱਕ ਮਿੰਟ।
ਕੋਈ ਨਾ, ਇੱਥੇ ਕਰ ਲਓ ਬਾਅਦ ਜਿੰਨਾ।
ਜੀ ਸਰ, ਇੱਕ ਕਾਰਵਾਈ ਕੀਤੀ ਗਈ ਰਾਤ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਰਾਤ ਸਾਡੇ ਏਐਸਆਈ ਜਗਦੀਸ਼ ਸਿੰਘ ਲਾਲ ਨੂੰ ਇੱਕ ਇਨਫੋਰਮੇਸ਼ਨ, ਸੀਕਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਸ਼ਹਿਰ ਦੇ ਵਿੱਚ ਕੁਝ ਵਿਅਕਤੀ ਜਿਹੜੇ ਸ਼ਰੇਆਮ ਜੂਆ ਖੇਡ ਰਹੇ ਨੇ ਤੇ ਜਿਹੜੇ ਲੋਕਾਂ ਨਾਲ ਇਹ ਜਿਹੜਾ ਗਲਤ ਕਰਦੇ ਆ, ਤੇ ਇਸ ਵਾਸਤੇ ਉਹਨੇ ਏਐਸਆਈ ਨੇ ਉਹ ਸੀਕਰੇਟ ਇਨਫੋਰਮੇਸ਼ਨ ਤੇ ਰੁਕਾ ਲਿਖ ਕੇ ਤੇ ਮੁਕੱਦਮਾ ਦਰਜ ਕਰਵਾ ਕੇ ਤੇ ਮੌਕੇ ਤੇ ਜਾ ਕੇ ਰੇਡ ਕੀਤੀ, ਜਿੱਥੇ 11 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਉਹਨਾਂ ਪਾਸੋਂ 24,500 ਰੁਪਏ ਦੀ ਨਕਦੀ ਜਿਹੜੀ ਬਰਾਮਦ ਕੀਤੀ ਗਈ ਹੈ।
ਸਰ, ਪਤਾ ਲੱਗ ਸਕਿਆ ਵੀ ਕਦੋਂ ਤੋਂ ਇਹ ਕੰਮ ਕਰ ਰਹੇ ਸੀ ਸਰ?
ਹਾਂ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਕਿ ਕਾਫੀ ਚਿਰ ਤੋਂ ਇਹ ਕੰਮ ਕਰਦੇ ਸੀ, ਵਾਰ-ਵਾਰ ਇਹ ਕ੍ਰਾਈਮ ਕਰਦੇ ਸੀ। ਇਹਨਾਂ ਨੂੰ ਪਤਾ ਸੀ ਵੀ ਇਹ ਜੁਰਮ ਹੈ, ਤਾਂ ਉਸ ਮੁਤਾਬਕ ਹੀ ਅਸੀਂ ਇਹਨਾਂ ਤੇ ਐਤਕੀ ਕਾਰਵਾਈ ਕੀਤੀ ਹੈ।
ਉਹਨਾਂ ਬੰਦਿਆਂ ਨੂੰ ਕੀ ਕਹਿਣਾ ਚਾਹੋਗੇ ਜੋ ਹਜੇ ਵੀ ਬਾਜ਼ ਨਹੀਂ ਆ ਰਹੇ, ਇਹ ਕੰਮ ਲਗਾਤਾਰ ਕਰਦੇ ਜਾ ਰਹੇ ਆ?
ਦੇਖੋ ਜੀ, ਹੁਣ ਜਿਹੜਾ ਨਵਾਂ ਕਾਨੂੰਨ ਆਇਆ, ਮੈਂ ਅੱਗੇ ਵੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਵੀ ਉਹਨਾਂ ਨੂੰ ਅਪੀਲ ਕੀਤੀ ਸੀਗੀ, ਤੇ ਹੁਣ ਇਹ ਆਪੇ ਹੀ ਬਾਜ਼ ਆ ਜਾਣਗੇ, ਕਿਉਂਕਿ ਸਖਤ ਕਾਨੂੰਨ ਹੈ ਹੁਣ ਜਿਹੜਾ ਨਵਾਂ, ਉਹਦੇ ਵਿੱਚ ਸਜ਼ਾ ਜਿਹੜੀ ਹੈ 1 ਤੋਂ 7 ਸਾਲ ਤੱਕ ਹੈ। ਜਿਹੜਾ ਅੱਗੇ ਸੀ ਜੂਏ ਦਾ ਸੀਗਾ, ਉਹਦੇ ਵਿੱਚ ਸਜ਼ਾ ਥੋੜ੍ਹੀ ਬੜੀ ਘੱਟ ਸੀਗੀ, ਬਹੁਤ ਜ਼ਿਆਦਾ ਘੱਟ ਸੀਗੀ, ਸਿਰਫ 50 ਰੁਪਏ ਜੁਰਮਾਨੇ ਤੱਕ ਹੀ ਸੀਮਿਤ ਸੀਗੀ ਜਾਂ ਕੁਝ ਦਿਨਾਂ ਦੀ ਸੀ। ਹੁਣ 1 ਸਾਲ ਤੋਂ ਲੈ ਕੇ 7 ਸਾਲ ਤੋਂ ਉੱਪਰ ਤੱਕ ਦੀ ਇਸ ਮੁਕੱਦਮੇ 'ਚ ਸਜ਼ਾ, ਜਿਹੜਾ ਹੁਣ ਪਰਚਾ ਦਿੱਤਾ ਗਿਆ, ਤੇ ਘੱਟ ਤੋਂ ਘੱਟ ਇਹਨਾਂ ਨੂੰ ਸਾਲ ਦੀ ਸਜ਼ਾ ਹੋਣੀ ਨਿਸ਼ਚਿਤ ਹੈ।
ਧੰਨਵਾਦ।